ਪਟਿਆਲੇ ਦੇ ਰਾਜੇ ਮਹਾਰਾਜੇ ਆਪਣੀ ਐਸ਼ੋ ਇਸ਼ਰਤ ਦੀ ਜ਼ਿੰਦਗੀ ਲਈ ਕੇਵਲ ਦੇਸ਼ ਹੀ ਨਹੀਂ, ਸਮੁੱਚੀ ਦੁਨੀਆ ਵਿੱਚ ਹੀ ਮਸ਼ਹੂਰ ਨੇ। ਜੇਕਰ ਤੁਹਾਡੀ ਦਿਲਚਸਪ ਤੱਥਾਂ ਦੇ ਵਿੱਚ ਦਿਲਚਸਪੀ ਹੈ ਤਾਂ ਇਹ ਵੀਡੀਓ ਤੁਹਾਡੇ ਵਾਸਤੇ ਹੈ। ਆਓ ਤੁਹਾਨੂੰ ਸ਼ਾਹੀ ਘਰਾਣੇ ਦੇ ਸ਼ਾਹੀ ਸ਼ੌਂਕ ਬਾਰੇ ਦੱਸਦੇ ਹਾਂ। ਭਾਰਤ ਵਿੱਚ ਪਹਿਲੀ ਕਾਰ ਪਟਿਆਲੇ ਦੇ ਮਹਾਰਾਜਾ ਰਜਿੰਦਰ ਸਿੰਘ ਨੇ ਖਰੀਦੀ ਸੀ, ਜੋ ਉਹਨਾਂ ਨੇ ਇੰਗਲੈਂਡ ਤੋਂ ਇੰਪੋਰਟ ਕਰਵਾਈ ਸੀ। ਦੇਸ਼ ਦਾ ਪਹਿਲਾ ਪ੍ਰਾਈਵੇਟ ਜੈਟ ਵੀ ਪਟਿਆਲਾ ਦੇ ਸ਼ਾਹੀ ਘਰਾਣੇ 'ਚ ਆਇਆ ਸੀ, ਜੋ ਮਹਾਰਾਜਾ ਰਜਿੰਦਰ ਸਿੰਘ ਦੇ ਬੇਟੇ ਮਹਾਰਾਜਾ ਭੁਪਿੰਦਰ ਸਿੰਘ ਨੇ ਖਰੀਦਿਆ ਸੀ, ਜੋ ਉਸ ਸਮੇਂ ਦੇ ਬਿਹਤਰੀਨ ਜਹਾਜ਼ਾਂ ਦੇ ਵਿੱਚੋਂ ਇੱਕ ਸੀ। ਉਸ ਜਹਾਜ਼ ਦੇ ਲਈ ਪਟਿਆਲਾ ਦੇ ਵਿੱਚ ਇੱਕ ਸਪੈਸ਼ਲ ਹਵਾਈ ਪੱਟੀ ਬਣਾਈ ਗਈ ਤੇ ਉਸ ਜਹਾਜ਼ ਨੂੰ ਚਲਾਉਣ ਵਾਸਤੇ ਚੰਗੀ ਚੋਖੀ ਤਨਖਾਹ ਤੇ ਇੱਕ ਵਿਦੇਸ਼ੀ ਪਾਇਲਟ ਵੀ ਰੱਖਿਆ ਗਿਆ। ਮਹਾਰਾਜਾ ਰਜਿੰਦਰ ਸਿੰਘ ਨੇ ਹੀ ਪਟਿਆਲੇ ਵਿੱਚ ਦੇਸ਼ ਦਾ ਸਭ ਤੋਂ ਵੱਡਾ ਮਹਿਲ ਬਣਵਾਇਆ, ਜਿਸ ਦਾ ਨਾਮ ਹੈ ਮੋਤੀ ਬਾਗ ਮਹਿਲ। 300 ਏਕੜ ਦੇ ਵਿੱਚ ਬਣੇ ਇਸ ਮਹਿਲ ਦੇ 1200 ਕਮਰੇ ਨੇ, ਜੋ ਅੱਜ ਵੀ ਇਤਿਹਾਸ ਦੇ ਵਿੱਚ ਆਪਣੇ ਆਪ ਦੇ ਵਿੱਚ ਇੱਕ ਵਿਲੱਖਣ ਕਲਾਕਾਰੀ ਦਾ, ਇਮਾਰਤਸਾਜ਼ੀ ਦਾ ਇੱਕ ਨਮੂਨਾ ਹੈ। ਵਿਸ਼ਵ ਦਾ ਸਭ ਤੋਂ ਉੱਚਾ ਕ੍ਰਿਕਟ ਸਟੇਡੀਅਮ ਭਾਰਤ ਦੇ ਹਿਮਾਚਲ ਵਿੱਚ ਹੈ। ਮਹਾਰਾਜਾ ਰਜਿੰਦਰ ਸਿੰਘ ਨੇ ਸ਼ਿਮਲੇ ਦੇ ਕੋਲ ਚੈਲ ਵਿੱਚ ਇੱਕ ਉੱਚੀ ਚੋਟੀ ਨੂੰ ਸਿਖਰ ਤੋਂ ਪੱਧਰਾ ਕਰਵਾ ਕੇ ਇਹ ਸਟੇਡੀਅਮ ਬਣਾ ਕੇ ਇੱਕ ਕੀਰਤੀਮਾਨ ਸਥਾਪਿਤ ਕੀਤਾ ਹੈ। ਇੱਥੇ ਅੰਤਰਰਾਸ਼ਟਰੀ ਪੱਧਰ ਦੇ ਕ੍ਰਿਕਟ ਮੁਕਾਬਲੇ ਦੇਖਣ ਨੂੰ ਆਮ ਮਿਲਦੇ ਨੇ। ਮਹਾਰਾਜਾ ਰਜਿੰਦਰ ਸਿੰਘ ਦੇ ਬੇਟੇ ਮਹਾਰਾਜਾ ਭੁਪਿੰਦਰ ਸਿੰਘ ਨੇ ਸਵਾਰੀ ਕਰਨ ਦੇ ਲਈ ਇੱਕ ਬੱਗੀ ਤਿਆਰ ਕਰਵਾਈ, ਜੋ ਕਿ ਸ਼ੁੱਧ ਚਾਂਦੀ ਦੇ ਨਾਲ ਤਿਆਰ ਕਰਵਾਈ ਗਈ ਸੀ, ਜੋ ਅੱਜ ਵੀ ਕਿਲਾ ਮੁਬਾਰਕ ਦੇ ਦਰਬਾਰ ਵਿੱਚ ਦੇਖੀ ਜਾ ਸਕਦੀ ਹੈ। ਇਸ ਤਰ੍ਹਾਂ ਦੇ ਸ਼ੌਂਕ ਸਿਰਫ ਸ਼ਾਹੀ ਘਰਾਣੇ ਦੇ ਲੋਕ ਹੀ ਪੁਗਾ ਸਕਦੇ ਨੇ। ਮਹਾਰਾਜਾ ਭੁਪਿੰਦਰ ਸਿੰਘ ਨੇ ਇੱਕ ਪਟਿਆਲਾ ਨੈਕਲਸ ਵੀ ਤਿਆਰ ਕਰਵਾਇਆ ਸੀ, ਜਿਸ ਦੀ ਕੀਮਤ ਅੱਜ ਦੇ ਸਮੇਂ ਵਿੱਚ 2.5 ਬਿਲੀਅਨ ਡਾਲਰ ਹੈ। ਮਹਾਰਾਜਾ ਭੁਪਿੰਦਰ ਸਿੰਘ ਦੀਆਂ 10 ਮਹਾਰਾਣੀਆਂ ਤੇ 350 ਉਪਰਾਣੀਆਂ ਸਨ। ਕਹਿੰਦੇ ਨੇ ਮਹਾਰਾਜਾ ਭੁਪਿੰਦਰ ਸਿੰਘ ਦੇ ਨਾਸ਼ਤੇ ਦਾ ਕੁਝ ਕੁ ਦਿਨਾਂ ਦਾ ਖਰਚ ਹੀ 50,000 ਰੁਪਏ ਦਾ ਹੁੰਦਾ ਸੀ। ਉਹਨਾਂ ਨੂੰ ਇੱਕ ਖਾਸ ਕਿਸਮ ਦੇ ਪੰਛੀ ਦਾ ਮਗਜ਼ ਖਵਾਇਆ ਜਾਂਦਾ ਸੀ ਤੇ ਉਹ ਪੰਛੀ ਸਿਰਫ ਰੂਸ ਦੀ ਕੜਾਕੇ ਦੀ ਠੰਡ ਵਿੱਚ ਹੀ ਪਾਇਆ ਜਾਂਦਾ ਸੀ। ਇਹ ਉਹਨਾਂ ਦੇ ਨਾਸ਼ਤੇ ਦਾ ਹਿੱਸਾ ਰੂਸ ਤੋਂ ਖਾਸ ਤੌਰ ਤੇ ਮੰਗਵਾਇਆ ਜਾਂਦਾ ਸੀ। ਭਾਰਤੀ ਕ੍ਰਿਕਟ ਕੰਟਰੋਲ ਬੋਰਡ ਯਾਨੀ BCCI, ਇਹ ਵੀ ਪਟਿਆਲਾ ਰਿਆਸਤ ਦੇ ਸਹਿਯੋਗ ਦੇ ਨਾਲ ਹੀ ਹੋਂਦ ਵਿੱਚ ਆਈ ਸੀ। ਪਟਿਆਲਾ ਰਿਆਸਤ ਦੇ ਸਹਿਯੋਗ ਦੇ ਨਾਲ ਭਾਰਤੀ ਕ੍ਰਿਕਟ ਕੰਟਰੋਲ ਬੋਰਡ ਦਾ ਗਠਨ ਹੋਇਆ ਸੀ। ਹਿਟਲਰ ਅੰਗਰੇਜ਼ਾਂ ਦਾ ਸਖਤ ਵਿਰੋਧੀ ਸੀ। ਮਹਾਰਾਜਾ ਭੁਪਿੰਦਰ ਸਿੰਘ ਦੀ ਸ਼ਖਸੀਅਤ ਇੰਨੀ ਜ਼ਬਰਦਸਤ ਸੀ ਕਿ ਜਰਮਨ ਦੇ ਤਾਨਾਸ਼ਾਹ ਹਿਟਲਰ ਵੀ ਪ੍ਰਭਾਵਿਤ ਹੋਏ ਬਿਨਾਂ ਰਹਿ ਨਾ ਸਕੇ।
ਹਿਟਲਰ ਅੰਗਰੇਜ਼ਾਂ ਦਾ ਸਖਤ ਵਿਰੋਧੀ ਸੀ, ਪਰ ਉਸਨੇ ਮਹਾਰਾਜਾ ਭੁਪਿੰਦਰ ਸਿੰਘ ਨੂੰ ਅੰਗਰੇਜ਼ਾਂ ਦਾ ਦੋਸਤ ਹੋਣ ਦੇ ਬਾਵਜੂਦ ਇੱਕ ਕਾਰ ਤੋਹਫੇ ਵਿੱਚ ਭੇਂਟ ਕੀਤੀ। ਮਹਾਰਾਜਾ ਭੁਪਿੰਦਰ ਸਿੰਘ ਦੇ ਬੇਟੇ ਮਹਾਰਾਜਾ ਯਾਦਵਿੰਦਰ ਸਿੰਘ ਚਾਹ ਦੇ ਨਾਲ ਜਿਹੜੇ ਬਿਸਕੁਟ ਖਾਂਦੇ ਸਨ, ਕਹਿੰਦੇ ਨੇ ਉਹ ਬਿਸਕੁਟ ਸਪੈਸ਼ਲ London ਤੋਂ ਮੰਗਵਾਏ ਜਾਂਦੇ ਸਨ, ਜੋ ਮਹੀਨੇ ਵਿੱਚ ਦੋ ਵਾਰ London ਤੋਂ ਭਾਰਤ ਉਚੇਚੇ ਤੌਰ ਤੇ ਉਹਨਾਂ ਦੇ ਵਾਸਤੇ ਮੰਗਵਾਏ ਜਾਂਦੇ ਸਨ। ਸੋ ਇਹ ਸਨ ਪਟਿਆਲਾ ਦੀ ਸ਼ਾਹੀ ਰਿਆਸਤ ਦੇ ਸ਼ਾਹੀ ਕਿੱਸੇ। ਜੇਕਰ ਇਸੇ ਤਰ੍ਹਾਂ ਦੀ ਹੋਰ ਜਾਣਕਾਰੀ ਦੇ ਨਾਲ-ਨਾਲ ਮਜ਼ੇਦਾਰ ਵੀਡੀਓਜ਼ ਤੁਸੀਂ ਦੇਖਣੀਆਂ ਚਾਹੁੰਦੇ ਹੋ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।